ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, sukhewala breeder ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਅੱਜ ਆਪਾਂ ਬਰਡ ਜਿਹੜਾ ਲੈ ਕੇ ਆਏ ਸੀ ਕਾਫੀ ਦੂਰ ਤੋਂ, ਸੋ ਸਾਨੂੰ ਥਕਾਵਟ ਸੀ ਤੇ ਅੱਜ ਅਸੀਂ ਜਿਹੜੀ ਵੀਡੀਓ ਅਪਲੋਡ ਕਰ ਰਹੇ ਹਾਂ, ਕਿਉਂਕਿ ਬਰਡ ਵੀ ਥੋੜਾ ਸਟ੍ਰੈਸ 'ਚ ਹੁੰਦਾ ਜਦੋਂ ਬਰਡ ਆਪਣਾ ਟਰਾਂਸਪੋਰਟ ਹੁੰਦਾ। ਸੋ ਆਪਣੇ ਕੋਲੇ ਅਵੇਲੇਬਲ ਆ ਜੀ ਤਿੰਨ ਸੌ ਪੀਸ kadaknath ਆ ਜੀ, ਔਰ ਡੇਢ ਸੌ ਪੀਸ ਜਿਹੜਾ ਆ ਸਾਡੇ ਕੋਲ ਹੈਗਾ ਜੀ rir ਦਾ egg laying, ਠੀਕ ਆ ਜੀ। ਔਰ ਜਿਹੜਾ ਬਰਡ ਆ ਉਹ ਅਸੀਂ ਕਾਫੀ ਦੂਰੋਂ ਲਿਆਂਦਾ, ਸੋ ਤਾਂ ਅਸੀਂ ਇਹਨੂੰ ਮੈਡੀਕੇਟਡ ਪੂਰਾ ਕਰਕੇ ਪੂਰੀ ਇਹਨੂੰ ਰੈਸਟ ਦਵਾ ਕੇ ਫਿਰ ਅਸੀਂ ਬਰਡ ਜਿਹੜਾ ਅੱਗੇ ਕਿਸੇ ਨੂੰ ਦੇਵਾਂਗੇ, ਠੀਕ ਆ ਜੀ। ਔਰ ਜਿਹੜਾ kadaknath ਬਰਡ ਆ ਇਹ ਮਤਲਬ ਸਾਡੇ ਏਰੀਏ ਦੇ ਵਿੱਚ ਤਾਂ ਤਕਰੀਬਨ ਕਿਤੇ ਵੀ ਹੈ ਨਹੀਂ, ਕਿਸੇ ਕੋਲੇ ਪੀਸ ਪੰਜ ਸੱਤ ਘਰੇ ਹੋ ਸਕਦੇ ਆ। ਫਾਰਮ ਜਿਹੜੇ ਆ ਫਾਰਮਾਂ ਤੇ ਬਹੁਤ ਘੱਟ ਆ, ਲਿਮਟਿਡ ਰਹਿ ਗਿਆ ਮਤਲਬ। ਸੋ ਇਹ ਜੇ ਇਹਦਾ ਮਾਰਕੀਟ ਦੇ ਵਿੱਚ ਰੇਟ ਵੀ ਜਿਹੜਾ ਜਿਹਦੇ ਕੋਲੇ ਹੈਗਾ ਉਹ ਵੀ ਕਾਫੀ ਹਾਈ ਲੈਂਦੇ ਆ, ਮਤਲਬ ਰੇਟ ਜਿਹੜਾ ਹੁੰਦਾ। ਸੋ ਜਿਹੜਾ ਬਰਡ rir ਉਹ ਤਾਂ ਨਾਰਮਲੀ ਅਸੀਂ ਸਾਢੇ ਪੰਜ ਸੌ ਰੁਪਏ ਐਗ ਵਾਲੀ ਜਿਹੜੀ ਨਸਲ ਆ ਉਹ ਸੇਲ ਕਰ ਰਹੇ ਆ। ਐਗ ਜਿਹੜਾ ਦੇ ਰਹੀ ਆ ਵਧੀਆ ਪ੍ਰੋਪਰ। ਔਰ ਜਿਹੜਾ kadaknath ਅਸੀਂ ਲੈ ਕੇ ਆਏ ਆ ਉਹਦੀ ਤੁਹਾਨੂੰ ਅਸੀਂ ਵੀਡੀਓ ਸ਼ੋਅ ਕਰਦੇ ਆ। kadaknath ਜਿਹੜਾ ਆ ਉਹਦਾ ਮਤਲਬ ਮੁਰਗੀ ਜਿਹੜੀ ਸਵਾ ਕੁ ਕਿਲੋ ਤੱਕ ਹੁੰਦੀ ਔਰ ਜਿਹੜਾ ਮੁਰਗਾ ਹੁੰਦਾ ਜੀ ਉਹ ਡੇਢ ਤੋਂ ਦੋ ਕਿਲੋ ਤੱਕ ਜਾਂਦਾ ਆ। ਔਰ ਆਪਣੇ ਕੋਲ ਜਿਹੜਾ ਬਰਡ ਹੈ ਚਾਰ ਮਹੀਨੇ ਦਾ ਜੀ, ਠੀਕ ਹੈ, ਤੇ ਮਤਲਬ ਮਹੀਨਾ ਕੁ ਹਜੇ ਲਊ ਪ੍ਰੋਪਰ ਐਗ ਤੇ ਆਉਣ ਨੂੰ। ਉਹ ਵੀ ਜੇ ਆਪਾਂ ਇਹਨਾਂ ਨੂੰ ਫੀਡਿੰਗ ਤੇ ਰੱਖਾਂਗੇ, ਜਿਹੜੀ ਐਗ ਵਾਲੀ ਫੀਡਿੰਗ ਆ। ਜੇ ਆਪਾਂ ਮੰਨ ਲਓ ਇਹਨਾਂ ਨੂੰ ਕਣਕ ਜਾਂ ਝੋਨੇ ਤੇ ਰੱਖਾਂਗੇ ਫਿਰ ਤਾਂ ਉਸ ਹਿਸਾਬ ਨਾਲ ਹੀ ਰਹਿਣਾ ਜੋ ਅਸੀਂ ਅੱਗੇ ਵੀ ਦੱਸਦੇ ਹਾਂ, ਠੀਕ ਆ ਜੀ। ਔਰ kadaknath ਜਿਹੜਾ ਆ ਇਹਦੇ ਵਿੱਚ ਕੀ ਫਾਇਦੇ ਆ ਇਹਦੇ, ਕਾਫੀ ਟਾਈਮ ਅਸੀਂ ਪਹਿਲਾਂ ਵੀ ਇਹ ਬਰਡ ਜਿਹੜਾ ਬਹੁਤ ਸੇਲ ਕੀਤਾ ਸੀਗਾ। ਸੋ ਇਹਦੇ ਜਿਹੜੇ ਫਾਇਦੇ ਹੈਗੇ ਆ ਵੀ ਇੱਕ ਤਾਂ ਇਹ ਜਿਹੜਾ ਸ਼ੂਗਰ ਵਾਲਾ ਬੰਦਾ ਉਹਦੇ ਲਈ ਬੈਨੀਫੀਸ਼ੀਅਲ ਆ। ਕਿ ਸਾਡੇ ਇੱਥੇ ਜੀਰੇ ਇੱਕ ਸੀਗਾ ਵੀਰ ਤੇ ਉਹ ਆਪਣੇ ਬੇਟੇ ਲਈ ਲੈ ਕੇ ਜਾਂਦਾ ਸੀ, ਉਹਦੇ ਨਾ ਇੰਜੈਕਸ਼ਨ ਲੱਗਦੇ ਸੀ ਇਨਸੂਲਿਨ ਦੇ। ਸੋ ਜਿਸ ਟਾਈਮ ਉਹ ਉਹਨੂੰ ਐਗ ਦਿੰਦੇ ਸੀ ਮੰਨ ਲਓ, ਉਸ ਦਿਨ ਉਹਨੂੰ ਵੈਕਸੀਨੇਸ਼ਨ ਦੀ ਲੋੜ ਨਹੀਂ ਸੀ ਕਹਿੰਦੀ, ਮਤਲਬ ਪੈਂਦੀ ਵੀ ਸ਼ੂਗਰ ਤਕਰੀਬਨ ਕੰਟਰੋਲ 'ਚ ਰਹਿੰਦੀ ਸੀ। ਇਹਦਾ ਅਸੀਂ ਰਿਜ਼ਲਟ ਦੇਖਿਆ ਸੀਗਾ, ਅਸੀਂ ਉਸ ਵੀਰ ਨੂੰ ਪੁੱਛਿਆ ਸੀ, ਉਹਦਾ ਫੀਡਬੈਕ ਲਿਆ ਸੀ। ਸੋ ਜਿਹੜੇ ਵੀਰ ਜਿੰਮ ਕਰਦੇ ਆ ਉਹਨਾਂ ਨੂੰ ਵੀ ਪਤਾ ਇਹਦਾ ਪ੍ਰੋਟੀਨ ਲੈਵਲ ਹੈਗਾ। ਫਿਰ ਇਹਦੇ ਆਂਡੇ ਦੇ ਵਿੱਚੋਂ ਸਮੈਲ ਬਹੁਤ ਘੱਟ ਆਉਂਦੀ ਹੈ, ਸਮੈਲ ਨਹੀਂ ਆਉਂਦੀ। ਤੇ ਜੋ ਇਹਦੀ ਅੰਦਰਲੀ ਗਿਰੀ ਹੁੰਦੀ ਆ, ਯੋਕ ਹੁੰਦਾ, ਉਹ ਵੀ ਬਹੁਤ ਛੇਤੀ ਡਿਜ਼ੋਲਵ ਹੁੰਦਾ, ਤੁਸੀਂ ਵਧੀਆ ਆਰਾਮ ਨਾਲ ਖਾ ਸਕਦੇ ਹੋ, ਠੀਕ ਆ ਜੀ। ਔਰ ਐਗ ਸਾਈਜ਼ ਜਿਹੜਾ ਚਾਲੀ ਤੋਂ ਪੰਤਾਲੀ ਗ੍ਰਾਮ, ਤੇ ਬਰਡ ਜਿਹੜਾ ਤੁਹਾਨੂੰ ਅਸੀਂ ਚੈੱਕ ਕਰਵਾ ਦਿੰਨੇ ਆ। ਤਾਂ ਰੇਟ ਜਿਹੜਾ ਆ ਔਨ ਫੋਨ, ਜੇ ਕਿਸੇ ਨੇ ਲੈਣਾ ਬਰਡ ਉਹੀ ਵੀ ਰਿਕੁਐਸਟ ਕਰੇ, ਠੀਕ ਆ ਜੀ। ਫਾਰਮ ਵਿਜ਼ਿਟ ਅਲਾਉਡ ਨਹੀਂ ਹੈਗੀ ਕਿਸੇ ਵੀ ਵੀਰ ਨੂੰ, ਜਿਹਨੂੰ ਵੀ ਚਾਹੀਦਾ ਅਗਰ ਪੰਜ ਸੱਤ ਪੀਸ ਚਾਹੀਦੇ ਤੇ ਬੱਸ ਥਰੂ ਭੇਜਾਂਗੇ, ਅਗਰ ਜ਼ਿਆਦਾ ਚਾਹੀਦੇ ਤਾਂ ਉਸ ਏਰੀਆ 'ਚ ਕਿਸੇ ਦੀ ਕੋਈ ਡਿਲੀਵਰੀ ਹੋਊਗੀ ਤਾਂ ਉਹ ਆਪਾਂ ਭੇਜਾਂਗੇ, ਠੀਕ ਆ ਜੀ। rir ਤੇ kadaknath ਦੋਨੋਂ ਹੀ ਅਵੇਲੇਬਲ ਆ। ਸੋ ਜਿਹੜਾ ਵੀਰ ਚਾਹੁੰਦਾ ਫੋਨ ਕਰਕੇ ਤੁਸੀਂ ਬੁਕਿੰਗ ਜਿਹੜੀ ਉਹ ਕਰਵਾ ਸਕਦੇ ਹੋ, ਠੀਕ ਆ ਜੀ। ਸੋ ਆਜੋ ਤੁਹਾਨੂੰ ਬਰਡ ਚੈੱਕ ਕਰਵਾਉਣੇ ਆ।
ਲਓ ਜੀ, ਫਿਰ ਕਰੋ ਕਰਾਂ ਚੈੱਕ। ਠੀਕ ਹੈ ਜੀ, ਮੁਰਗੀ ਤੇ ਮੁਰਗਾ। ਕੁਆਲਿਟੀ ਜਿਹੜੀ ਹੈ ਨਾ, ਮੈਂ ਖੁਦ ਹੈਰਾਨ ਆ ਵੀ ਇੰਨਾ ਬਿਲਕੁਲ ਜੈਟ ਬਲੈਕ ਦੇ ਵਿੱਚ ਆ ਇਹ ਜਿਹੜਾ ਬਰਡ ਆ। ਇਹ ਜਿਹੜਾ ਮੁਰਗੇ ਆ ਜਿੱਦਾਂ ਇਦਾਂ ਦੇਖ ਰਹੇ ਹੋ, ਇਹ ਹਜੇ ਚਾਰ ਮਹੀਨੇ ਦੀ ਏਜ ਦੇ ਵਿੱਚ ਆ। ਠੀਕ ਆ ਜੀ। ਸੋ ਏਰੀਆ ਜਿਹੜਾ ਹੈਗਾ, ਏਰੀਆ ਆਪਣਾ ਹੈਗਾ ਜੀ ਜੀਰਾ ਸ਼ਹਿਰ ਪੈਂਦਾ, ਜੀਰੇ ਸ਼ਹਿਰ ਦੇ ਨਾਲ ਪੈਂਦਾ ਪਿੰਡ ਸੁੱਖੇ ਵਾਲਾ। ਠੀਕ ਆ ਜੀ, ਸੁੱਖੇ ਵਾਲਾ ਪਿੰਡ, ਤਹਿਸੀਲ ਜ਼ੀਰਾ, ਡਿਸਟ੍ਰਿਕਟ ਫਿਰੋਜ਼ਪੁਰ। ਸੋ ਆਪਣੇ ਕੋਲ ਜਿਹੜਾ ਪੀਸ ਹੈਗਾ rir ਦਾ ਡੇਢ ਸੌ ਪੀਸ ਆ ਆਂਡੇ ਵਾਲਾ। ਠੀਕ ਆ ਜੀ। ਔਰ ਇਹ ਜਿਹੜਾ kadaknath ਇਹ ਆਪਣੇ ਕੋਲ ਹੈਗਾ ਜੀ ਤਿੰਨ ਸੌ ਦੇ ਕਰੀਬ ਆ ਪੀਸ। ਕਰੋ ਚੈੱਕ ਜੀ। ਆਹ ਮੁਰਗੇ ਇਦਾਂ ਦੇ, ਇਹ ਹਜੇ ਮਤਲਬ ਅਡਲਟ ਏਜ ਚ ਇਹਨਾਂ ਨੇ ਜਾਣਾ ਆ, ਟਾਈਮ ਲੈਣਗੇ। ਔਰ ਇਹ ਮੁਰਗੀਆਂ ਤੁਸੀਂ, ਬਾਕੀ ਮੁਰਗੀ ਜ਼ਿਆਦਾ ਉਹ ਪਤਾ ਲੱਗ ਹੀ ਜਾਂਦਾ। ਠੀਕ ਹੈ ਜੀ। ਔਰ ਵਜਨ ਜਿਹੜਾ ਮੁਰਗੀ ਦਾ ਸਵਾ ਕੁ ਕਿਲੋ ਹੁੰਦਾ, ਮੁਰਗਾ ਡੇਢ ਤੋਂ ਦੋ ਕੇਜੀ ਦੇ ਵਿੱਚ। ਠੀਕ ਹੈ ਜੀ। ਸੋ ਜਿਹੜੇ ਵੀ ਵੀਰ ਨੇ ਲੈਣੇ ਆ ਬਰਡ, ਠੀਕ ਹੈ ਜੀ, ਉਹ ਆਪਦਾ ਘਰ ਰੱਖਣ ਨੂੰ ਸ਼ੌਂਕ ਵਾਸਤੇ ਕੋਈ ਅਗਰ ਲੈਣਾ ਚਾਹੁੰਦਾ ਤਾਂ ਤੁਸੀਂ ਬਰਡ ਜਿਹੜਾ ਉਹ ਖਰੀਦ ਸਕਦੇ ਹੋ। ਠੀਕ ਹੈ ਜੀ। ਬਰਡ ਬਿਲਕੁਲ ਫੁੱਲ ਹੈਲਦੀ ਆ। ਠੀਕ ਹੈ ਜੀ, ਐਕਟਿਵ ਆ, ਉੱਪਰ ਵੈਕਸੀਨੇਸ਼ਨ ਇਹਨੂੰ ਸਾਰੀਆਂ ਹੋਈਆਂ ਨੇ ਪ੍ਰੋਪਰ। ਠੀਕ ਆ ਜੀ, ਕਰੋ ਚੈੱਕ। ਸੋ ਕੋਈ ਵੀ ਵੀਰ ਜਿਹੜਾ ਮੰਨ ਲਓ ਬਰਡ ਖਰੀਦਣਾ ਚਾਹੁੰਦਾ, ਇਹ ਚਿੱਟੇ ਬਰਡ ਇਹ ਭਰਾ ਆਪਣਾ ਸੀਗਾ ਕੋਟ ਸੁਖੀਏ ਤੋਂ, ਉਹਦੇ ਵਾਸਤੇ ਆ ਕੁਝ ਬਰਡ, ਕੁਝ ਹੋਰ ਕਈ ਵੀਰ ਹੈਗੇ ਆ। ਠੀਕ ਆ ਜੀ। ਸੋ ਇਹ ਜਿਹੜੀ ਬਰੀਡ ਆ ਇਹ ਬਿਲਕੁਲ ਮਤਲਬ ਆਪਣੇ ਏਰੀਆ ਦੇ ਵਿੱਚ ਤਾਂ ਹੈ ਨਹੀਂ, ਕਿਸੇ ਕੋਲ ਹੋਣਗੇ ਵੀ, ਘਰੇ ਵੀ ਹੋ ਸਕਦੇ, ਕਿਸੇ ਕੋਲੇ ਫਾਰਮ ਤੇ ਵੀ ਹੋਣਗੇ, ਪਰ ਮੇਰੇ ਏਰੀਆ ਦੇ ਵਿੱਚ ਤਕਰੀਬਨ ਮੇਰੇ ਨੇੜੇ ਤੇੜੇ ਕਿਤੇ ਵੀ ਨਹੀਂ ਹੈਗੀ ਇਹ। ਠੀਕ ਆ ਜੀ। ਇਹ ਬਹੁਤ ਵਧੀਆ ਬਰੀਡ ਹੈ ਤੇ ਅਸੀਂ ਕੰਮ ਕੀਤਾ ਦੋ ਤਿੰਨ ਸਾਲ। ਇਹਨੂੰ ਬਿਮਾਰੀ ਬਹੁਤ ਘੱਟ ਆਉਂਦੀ ਆ। ਬਿਮਾਰੀ ਸਿਰਫ ਇਹਨੂੰ ਆਉਂਦੀ ਠੰਡ ਦੇ ਵਿੱਚ, ਉਹ ਹੈਗੀ ਆ ਸਿਰਫ ਇੱਕੋ ਚੀਜ਼, ਉਹ ਆ ਕੋਰਾਈਜ਼ਾ, ਅੱਖ ਸੁੱਜ ਜਾਂਦੀ ਆ ਜਾਨਵਰ ਦੀ। ਇਹਨੂੰ ਗਰਮੀ ਜਿੰਨੀ ਮਰਜ਼ੀ ਦੇ ਦਿਓ, ਗਰਮੀ ਝੱਲ ਲਊਗਾ ਇਹ। ਠੀਕ ਆ ਜੀ। ਤੇ ਜਿੰਨੇ ਵੀ ਵੀਰ ਨੇ ਆਰਡਰ ਕਰਨਾ ਤੁਸੀਂ ਆਰਡਰ ਕਰ ਸਕਦੇ ਹੋ ਕਾਲ ਔਰ WhatsApp ਕਰਕੇ। ਪੰਜ ਪੀਸ ਤੋਂ ਲੈ ਕੇ ਦਸ ਪੰਦਰਾਂ ਪੀਸ ਬੱਸ ਤੇ, ਉਹ ਵੀ ਕੋਈ ਵੀ ਵੀਰ ਜਿਹੜਾ ਉਹ ਕਾਹਲੀ ਨਾ ਕਰੇ, ਕਿਉਂਕਿ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਮੈਨੇਜ ਕਰਨ ਨੂੰ। ਕੋਈ ਡੱਬੇ ਜਾਂ ਕਰੇਟ ਵਗੈਰਾ ਵੀ ਅਰੇਂਜ ਕਰਨੇ ਹੁੰਦੇ ਆ। ਜਿੰਨੇ ਪੇਮੈਂਟ ਪਾਉਣੀ ਵੇਟ ਕਰਕੇ ਅਸੀਂ ਉਹਨਾਂ ਨੂੰ ਬਰਡ ਜਿਹੜਾ ਇਹ ਭੇਜਾਂਗੇ। ਠੀਕ ਹੈ ਜੀ। ਫੁੱਲੀ ਆ ਜਿਹੜਾ ਵੈਕਸੀਨੇਟਡ ਆ, ਪਰ ਫਿਰ ਵੀ ਅਸੀਂ ਇਹਨਾਂ ਨੂੰ ਜਿਹੜੀ ਆ ਮੈਡੀਸਨ ਲਾਤੀ, ਕਿਉਂਕਿ ਬਰਡ ਜਿਹੜਾ ਟਰੈਵਲ ਕਰਕੇ ਆਇਆ। ਠੀਕ ਆ ਜੀ। ਛੇ ਤੋਂ ਸੱਤ ਘੰਟੇ ਬਰਡ ਨੇ ਟਰੈਵਲ ਕੀਤਾ, ਮੈਡੀਸਨ ਲੱਗੀ ਹੋਈ ਆ, ਸਟ੍ਰੈਸ ਦੇ ਵਿੱਚ ਹੁੰਦਾ ਬਰਡ।
ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਐਡਰੈਸ ਜਿਹੜਾ ਦੁਬਾਰਾ ਫਿਰ ਇੱਕ ਵਾਰੀ ਮੈਂਸ਼ਨ ਕਰ ਦਿੰਦੇ ਆ, ਠੀਕ ਹੈ ਜੀ। ਫਿਰੋਜ਼ਪੁਰ ਡਿਸਟ੍ਰਿਕਟ ਹੈ, ਤਹਿਸੀਲ ਜ਼ੀਰਾ, ਠੀਕ ਹੈ, ਔਰ ਪਿੰਡ ਹੈਗਾ ਜੀ ਸੁੱਖੇ ਵਾਲਾ। ਇਹ ਜੀਰੇ ਤੋਂ ਕੋਟ ਈਸੇ ਖਾਂ ਰੋਡ ਦੇ ਉੱਪਰ ਪਿੰਡ ਆ ਜੀ ਸੁੱਖੇ ਵਾਲਾ। ਸੋ ਫੀਡਿੰਗ ਜਿਹੜੀ ਅਸੀਂ ਕਰ ਰਹੇ ਹਾਂ ਪ੍ਰੋਪਰ ਇਹਨਾਂ ਨੂੰ ਜਾਨਵਰ, ਔਰ ਬਹੁਤ ਵਧੀਆ ਇਹ ਨਿਖਰ ਕੇ ਆਊਗਾ ਜਾਨਵਰ ਜਦੋਂ ਤਿਆਰ ਹੋ ਗਿਆ ਨਾ ਐਨ ਪੂਰਾ। ਸੋ ਉਮੀਦ ਆ ਵੀ ਇਹ ਵੀਡੀਓ ਪਸੰਦ ਆਈ ਹੋਊਗੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।